ਕਿ ਤੁਸੀਂ ਤੀਹ ਆ, ਇਹ ਤੀਹ ਹਜ਼ਾਰ ਆ, ਤੇ ਤੁਹਾਨੂੰ ਸਰੈਂਡਰ ਕਰਕੇ ਬਾਹਰ ਆ ਜਾਣਾ ਚਾਹੀਦਾ ਜਾਂ ਇੱਥੋਂ ਚਲ ਜਾਣਾ ਚਾਹੀਦਾ। ਔਰ ਬਾਬਾ ਗੁਰਬਖਸ਼ ਸਿੰਘ ਨੇ ਕਿਹਾ ਕਿ ਅਕਾਲ ਤਖਤ ਸੁੰਨਾ ਨਹੀਂ ਛੱਡਿਆ ਜਾ ਸਕਦਾ ਔਰ ਇੱਥੇ ਸ਼ਹਾਦਤ ਹੋਵੇ ਨਾ ਹੋਵੇ ਇੱਕ ਵੱਖਰੀ ਗੱਲ। ਔਰ ਇਤਿਹਾਸ ਕਹਿੰਦਾ ਕਿ ਜਿਸ ਸਥਾਨ ਤੇ ਅਕਾਲ ਤਖਤ ਦੇ ਬਾਹਰ ਜਿਸ ਜਗ੍ਹਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਉਹਨਾਂ ਦੀ ਸਾਥੀਆਂ ਦੀ ਸ਼ਹਾਦਤ ਹੋਈ ਛੇ ਜੂਨ ਨੂੰ, ਬਿਲਕੁਲ ਉਸੇ ਹੀ ਜਗ੍ਹਾ ਤੇ ਬਾਬਾ ਗੁਰਬਖਸ਼ ਸਿੰਘ ਦੀ ਸ਼ਹਾਦਤ ਹੋਈ। ਤੀਹ ਸਿੰਘ ਆ, ਤੀਹ ਹਜ਼ਾਰ ਨਾਲ ਲੜੇ। ਔਰ ਉਹਦੀ ਜਿਹੜੀ ਬਹਾਦਰੀ ਦੀ ਸਿਫਤ ਆ, ਉਹ ਵੀ ਕਾਜੀ ਨੂਰ ਮੁਹੰਮਦ ਕਰਦਾ। ਉਹ ਕਹਿੰਦਾ ਮੈਂ ਅੱਖੀਂ ਦੇਖਿਆ ਕਿ ਤੀਹ ਸਿੰਘ ਜਿਹੜੇ ਆ ਤੀਹ ਹਜ਼ਾਰ ਨਾਲ ਲੜੇ। ਔਰ ਉਹ ਕਹਿੰਦਾ ਭਾਵੇਂ ਸਾਰੇ ਸ਼ਹੀਦ ਹੋ ਗਏ, ਪਰ ਬਾਅਦ 'ਚ ਜਦੋਂ ਅਸੀਂ ਦੇਖਿਆ ਕਿ ਇੱਕ ਇੱਕ ਸਿੰਘ ਦੇ ਕੋਲ ਸਾਡੀਆਂ ਤੀਹ ਤੀਹ ਚਾਲੀ ਚਾਲੀ ਸਿਪਾਹੀਆਂ ਦੀਆਂ ਲਾਸ਼ਾਂ ਸਾਨੂੰ ਮਿਲੀਆਂ।